ਦੋਸਤੋ, ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਹਵੇਲੀ ਵਿੱਚ ਆ ਗਿਆ ਤੇ ਤੁਹਾਨੂੰ ਜਿਹੜਾ ਦਿਖਾਵਾਂਗੇ। ਪਹਿਲਾਂ ਤੁਸੀਂ ਹਵੇਲੀ ਦਾ ਜਿਹੜਾ ਮਾਹੌਲ ਦੇਖੋ। ਕਦੇ ਇਸ ਹਵੇਲੀ ਵਿੱਚ ਜਿਹੜੇ ਬੈਣ ਪੈਂਦੇ ਸੀ, ਪਰ ਜਿਹੜਾ ਹੁਣ ਇਸ ਹਵੇਲੀ ਦੇ ਵਿੱਚ ਇੰਨੀਆਂ ਖੁਸ਼ੀਆਂ ਆਈਆਂ ਨੇ ਵੀ ਜਿਹੜੇ ਮਾਪੇ ਕਹਿੰਦੇ ਨੇ ਵੀ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ, ਕਿਉਂਕਿ ਦੋਸਤੋ ਸਿੱਧੂ ਮੂਸੇਵਾਲਾ ਜਿਹੜਾ ਵਾਪਸ ਮੁੜਿਆ ਹੈ। ਸ਼ੁਭਦੀਪ ਵੀ ਜਿਹੜਾ ਉਸ ਮੁੰਡੇ ਦਾ ਜਿਹੜਾ ਨਾਮ ਰੱਖਿਆ ਗਿਆ ਹੈਗਾ। ਸਿੱਧੂ ਮੂਸੇਵਾਲੇ ਨੂੰ ਸਾਡੇ ਤੋਂ ਦੂਰ ਹੋਇਆ ਤਕਰੀਬਨ ਦੋ ਸਾਲ ਹੋਏ ਸੀ, ਪਰ ਅੱਜ ਜਿਹੜਾ ਸਿੱਧੂ ਸਿੱਧੂ ਦਾ ਛੋਟਾ ਵੀਰ ਹੈ ਉਹ ਹਵੇਲੀ ਵਿੱਚ ਵਾਪਸ ਆਇਆ। ਬਠਿੰਡੇ ਵਿਖੇ ਜਿਹੜਾ ਸਿੱਧੂ ਮੂਸੇਵਾਲੇ ਨੇ ਦੁਬਾਰੇ ਜਨਮ ਲਿੱਤਾ। ਸਿੱਧੂ ਮੂਸੇਵਾਲੇ ਦੀ ਮਾਤਾ ਦੇ ਕੁੱਖੋਂ ਜਿਹੜਾ ਇੱਕ ਬੱਚੇ ਨੇ, ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੇ ਜਨਮ ਲਿਆ। ਤੇ ਆਹ ਦੇਖੋ ਤੁਸੀਂ ਬਾਈ ਜੀ ਮਾਹੌਲ ਜਿਹੜਾ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ, ਤਕਰੀਬਨ ਸਾਰੀ ਜਿਹੜਾ ਆਪਾਂ ਕਹਿ ਦਈਏ ਵੀ ਖੁਸ਼ੀ ਦੀ ਲਹਿਰ ਹੈ ਜਿਹੜੀ ਹਵੇਲੀ ਦੇ ਵਿੱਚ ਬੜੇ ਜਸ਼ਨ ਮਨਾਏ ਜਾ ਰਹੇ ਨੇ ਤੇ ਰੰਗ ਰੰਗੋਲੀਆਂ ਜਿਹੜੀਆਂ ਖੇਡੀਆਂ ਜਾ ਰਹੀਆਂ ਨੇ, ਗੁਲਾਲੀਆਂ ਖੇਡੀਆਂ ਜਾ ਰਹੀਆਂ ਨੇ। ਤੇ ਆਜੋ ਆਪਾਂ ਦੂਜੇ ਪਾਸੇ ਵੀ ਚੱਲਾਂਗੇ, ਤੁਹਾਨੂੰ ਵਿਖਾਵਾਂਗੇ ਮਾਹੌਲ। ਬੜੇ ਲੋਕਾਂ ਦੀਆਂ ਦੁਆਵਾਂ ਨੇ ਜਿਹੜਾ ਕੰਮ ਕੀਤਾ ਹੈ। ਮਾਂ-ਬਾਪ ਦੀ ਝੋਲੀ ਵਿੱਚ ਇੱਕ ਛੋਟਾ ਬੱਚਾ ਜਿਹੜਾ ਸਿੱਧੂ ਦੇ ਰੂਪ ਵਿੱਚ ਦੁਬਾਰੇ ਪਿਆ ਹੈਗਾ। ਤੇ ਦੋਸਤੋ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਤੇ ਗੀਤ ਚੱਲ ਰਹੇ ਨੇ, ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ। ਕਿਉਂਕਿ ਦੋਸਤੋ ਬਹੁਤ ਸਾਰੇ ਸਿੰਗਰ ਸੀ ਤੇ ਬਹੁਤ ਸਾਰੇ ਲੋਕ ਸੀ ਜਿਹੜੇ ਹੇਟ ਕਰਦੇ ਸੀਗੇ, ਬੇਸ਼ੱਕ ਉਹ ਗੈਂਗਸਟਰਾਂ ਦੀ ਗੱਲ ਕਰੀਏ ਹੇਟ ਕਰਦੇ ਸੀ। ਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਜਿਹੜੀ ਬਿਲਕੁਲ ਸੁੰਨੀ ਹੋ ਗਈ ਸੀ ਦੋ ਸਾਲ ਤੋਂ। ਬੇਸ਼ੱਕ ਲੋਕ ਬਥੇਰੇ ਆਉਂਦੇ ਸੀ, ਸਿੱਧੂ ਮੂਸੇਵਾਲੇ ਦੇ ਫੈਨ ਬਹੁਤ ਆਉਂਦੇ ਸੀ, ਪਰ ਦੋਸਤੋ ਜਿਹੜਾ ਸਵੇ ਹਵੇਲੀ ਦਾ ਅਸਲੀ ਵਾਰਸ ਉਹ ਹਵੇਲੀ ਵਿੱਚ ਨਹੀਂ ਸੀ। ਹਵੇਲੀ ਦਾ ਅਸਲੀ ਵਾਰਸ ਜਿਹੜਾ ਹੁਣ ਹਵੇਲੀ ਦੇ ਵਿੱਚ ਆ ਗਿਆ ਤੇ ਹੁਣ ਲੋਕਾਂ ਦੇ ਜਿਹੜਾ ਖੁਸ਼ੀ ਦਾ ਟਿਕਾਣਾ ਨਹੀਂ, ਸਿੱਧੂ ਮੂਸੇਵਾਲੇ ਦੇ ਪਿੰਡ ਦੇ ਲੋਕਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ। ਤੇ ਇੱਧਰ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਦੂਰੋਂ ਦੂਰੋਂ ਆਏ ਹੋਏ ਨੇ ਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਜਿਹੜੀਆਂ ਅੱਗ ਲਾਲੀਆਂ ਖੇਡ ਰਹੀਆਂ ਨੇ, ਡੀਜੇ ਚੱਲ ਰਿਹਾ। ਤੇ ਦੋਸਤੋ ਸਿੱਧੂ ਦੇ ਜਿੰਨੇ ਵੀ ਜਿਹੜੇ ਆਪਾਂ ਕਹਿ ਦਈਏ ਸੰਦ ਟਰੈਕਟਰ ਸਾਰੇ ਸਵਾਰ ਦਿੱਤੇ ਨੇ, ਸਾਰਿਆਂ ਤੇ ਜਿਹੜੇ ਟਰੈਕਟਰ ਆ ਤੇ ਗਾਣੇ ਚੱਲ ਰਹੇ ਨੇ, ਜਿਹੜੇ ਟਰੈਕਟਰਾਂ ਤੇ ਸਿੱਧੂ ਮੂਸੇਵਾਲਾ ਕਦੇ ਗਾਣੇ ਵਜਾਉਂਦਾ ਹੁੰਦਾ ਸੀ। ਤੇ ਉਸ ਹਵੇਲੀ ਵਿੱਚ ਹੁਣ ਜਿਹੜੇ ਲੋਕ ਗਾਣੇ ਲਾ ਕੇ ਨੱਚ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ ਦੋਸਤੋ। ਤੇ ਇੱਧਰ ਦੇਖੋ ਬਾਈ ਜਿਹੜਾ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਤੇ ਮੂਸੇ ਪਿੰਡ ਦੀਆਂ ਬੀਬੀਆਂ ਵੀ ਜਿਹੜੀਆਂ ਕਾਫੀ ਖੁਸ਼ ਨੇ। ਤੇ ਤੁਸੀਂ ਪਹਿਲਾਂ ਹੀ ਵੀਡੀਓ ਵੇਖੀ ਹੋਣੀ ਹੈ ਨਾ ਵੀ ਬਹੁਤ ਜ਼ਿਆਦਾ ਜਿਹੜੀਆਂ ਵੀਡੀਓ ਆ ਰਹੀਆਂ ਨੇ ਆਪਾਂ ਕਹਿੰਦੇ ਇੰਟਰਨੈਟ ਤੇ, ਤੇ ਇੰਨਾ ਜ਼ਿਆਦਾ ਖੁਸ਼ੀ ਦਾ ਮਾਹੌਲ ਜਿਹੜਾ ਸਿੱਧੂ ਦੀ ਹਵੇਲੀ ਦੇ ਵਿੱਚ ਬਣਿਆ ਹੋਇਆ। ਆਹ ਦੇਖੋ ਬਈ ਸਿੱਧੂ ਦੀ ਹਵੇਲੀ ਤੋਂ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਛੋਟ ਛੋਟਾ ਸਿੱਧੂ ਆਉਣ ਦੀ ਖੁਸ਼ੀ ਦੇ ਵਿੱਚ ਜਿਹੜਾ ਇਹ ਸਾਰਾ ਆਪਾਂ ਕਹਿੰਦੇ ਵੀ ਜਸ਼ਨ ਮਨਾਇਆ ਜਾ ਰਿਹਾ। ਨਾਮ ਵੀ ਰੱਖਿਆ ਸ਼ੁਭਦੀਪ, ਕਿਉਂਕਿ ਦੋਸਤੋ ਇੱਕ ਸ਼ੁਭਦੀਪ ਜਿਹੜਾ ਗਿਆ ਸੀ ਤੇ ਦੁਬਾਰਾ ਜਿਹੜਾ ਸ਼ੁਭਦੀਪ ਆ ਗਿਆ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਅਠਵੰਜਾ ਸਾਲ ਦੀ ਉਮਰ ਵਿੱਚ ਇੱਕ ਬੱਚੇ ਨੂੰ ਜਿਹੜਾ ਜਨਮ ਦਿੱਤਾ ਹੈਗਾ। ਤੇ ਆਜੋ ਹੋਰ ਦਿਖਾਣਾ ਦੋਸਤੋ, ਆ ਸਿੱਧੂ ਮੂਸੇਵਾਲੇ ਦੇ ਬਾਈ ਦਾ ਟਰੈਕਟਰ ਖੜਿਆ, ਇਹਨਾਂ ਦੀ ਬਾਈ ਨੇ ਜਿਹੜਾ ਬੈਠਣਾ। ਆਹ ਦੇਖੋ ਬੀਬੀਆਂ ਨੇ ਜਿਹੜਾ ਨੱਚ ਨੱਚ ਧੂੜਾ ਪੱਟਦੀਆਂ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ, ਤੇ ਪੂਰਾ ਖੁਸ਼ੀ ਦਾ ਮਾਹੌਲ ਜਿਹੜਾ ਇਸ ਵੇਲੇ ਬਣਿਆ ਹੋਇਆ ਹੈਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਦੋਸਤੋ ਜਰੂਰ ਕਰਿਓ, ਤੁਹਾਨੂੰ ਕਿੰਨੀ ਕੁ ਖੁਸ਼ੀ ਆ ਤੇ ਕਮੈਂਟਾਂ ਵਿੱਚ ਜਰੂਰ ਦੱਸਿਓ, ਹੈ ਨਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਵੀ ਅਰਦਾਸ ਕਰਦੇ ਹਾਂ ਦਿਲੋਂ ਉਸ ਬੱਚੇ ਨੂੰ ਜਿਹੜਾ ਹਮੇਸ਼ਾ ਤੰਦਰੁਸਤ ਰਹੇ ਤੇ ਹਮੇਸ਼ਾ ਤੱਤੀ ਵਾਹ ਨਾ ਕਦੇ ਲੱਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਹਾ ਜਾਂਦਾ ਵੀ ਬਾਪ ਨੇ ਪਹਿਲੀ ਕਹਿਤਾ ਨਾ ਵੀ ਸਿੰਗਰ ਹੀ ਬਣਾਉਣਾ ਜਿਹੜਾ, ਤੇ ਹੋ ਸਕਦਾ ਸਿੱਧੂ ਮੂਸੇਵਾਲੇ ਦੇ ਕੁਝ ਗੀਤ ਜਿਹੜਾ ਉਹ ਵੀ ਗਾ ਸਕਦਾ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਵੀਡੀਓ ਵਧੀਆ ਲੱਗੀ ਤਾਂ।